ਨਹੀਂ ਚੱਲ ਤੇ ਅਸੀਂ ਮਾਵਾਂ ਧੀਆਂ ਨਹੀਂ ਜਾਣਾ ਸੀ, ਪਰ ਸਿਆਣਾ ਬੰਦਾ ਸਿਆਣਾ ਹੀ ਹੁੰਦਾ ਵਾ। ਰਕਮ ਦੀ ਗੱਲ ਵਾ, ਹਜ਼ਾਰ ਦੋ ਹਜ਼ਾਰ ਦੀ ਗੱਲ ਨੀ ਗੀ। ਨਾਲ ਜਾਣਗੇ ਨਾ ਅਗਲਿਆਂ ਨੂੰ ਵੀ ਪਤਾ ਹੋਊ ਵੀ ਬੰਦਾ ਨਾਲ ਆਇਆ।
ਉਹ ਮੰਮੀ ਜਾਓ ਤੁਸੀਂ, ਬੱਸ ਦਾ ਸਿਰਫ ਮੇਰੇ ਕੋਲ ਸੈੱਟ ਹੀ ਲੈਣਾ ਸੀ, ਠੀਕ ਵਾ ਨਾ? ਸ਼ਹਿਰ ਕਿੰਨੇ ਜਾਣਾ ਸੀ? ਕਿਸੇ ਨੇ ਵੀ ਨਹੀਂ।
ਸੰਦੀਪ, ਮੈਂ ਵੀ ਤੇਰੇ ਨਾਲ ਗੱਲ ਕਰਨੀ ਸੀ। ਮੇਰਾ ਇਰਾਦਾ ਸੀ ਸ਼ਹਿਰ ਜਾਣ ਦਾ। ਅੱਗੇ ਰੁਪਿੰਦਰ ਬੜਾ ਬੋਲ ਕੇ ਗਈ ਆ ਕਿ ਸੈੱਟ ਕਢਾ ਲਿਆ ਤੇ ਸ਼ਹਿਰ ਤਾਂ ਤੁਸੀਂ ਗਏ ਨੀ। ਮੈਂ ਤੇਰੇ ਡੈਡੀ ਨੂੰ ਉਡੀਕਣ ਡਈ ਆ। ਤੂੰ ਆਪ ਸਿਆਣੀ ਆ, ਜਿੱਦਾਂ ਬਿੱਲੀ ਸੱਤ ਘਰ ਫਿਰਦੀ ਆ ਨਾ, ਉਹਨੇ ਸਾਰੇ ਕਮਰੇ ਫੋਲਣੇ ਈ, ਬਿੱਲੀ ਵਾਲਾ ਹਾਲ ਹੀ ਉਹਦਾ। ਮੈਂ ਤੈਨੂੰ ਤਾਂ ਕਰਕੇ ਕਹਿਣ ਡਈ ਆ ਵੀ ਛੁੱਟੀ ਕਰ ਲੈ, ਇੱਕ ਛੁੱਟੀ ਨਾਲ ਕੋਈ ਫਰਕ ਨਹੀਂ ਪੈਂਦਾ। ਉਹਨੂੰ ਸਮਝਾਇਆ ਕਰ ਵੀ ਲੁਤਰੋ ਘੱਟ ਕਰ, ਸਹੁਰਿਆਂ ਦੇ ਪਿੰਡ ਆਈ ਆ, ਇੰਨੀ ਜ਼ੁਬਾਨ ਚਲਾਉਂਦੀ ਚੰਗੀ ਨਹੀਂ ਲੱਗਦੀ। ਜਦੋਂ ਚੀਜ਼ ਸਾਡੀ ਹੀ ਲਿਆ ਕੇ ਫੜਾਤੀ, ਅਸੀਂ ਸ਼ਹਿਰ ਜਾਈਏ ਜਾਂ ਨਾ ਜਾਈਏ।
ਕੁੜੀ ਮਗਰ ਲੱਗ ਕੇ ਨਾ ਬਥੇਰਾ ਬੁਰਾ ਭਲਾ ਬੋਲਦੀ ਰਹੀ ਆ ਤੂੰ ਉਹਨੂੰ, ਠੀਕ ਆ ਨਾ? ਜੇ ਹੁਣ ਸੋਨਾ ਲਿਆ ਕੇ ਦੇਤਾ ਵਾ, ਗੱਲ ਉਹਦੀ ਬਿਲਕੁਲ ਸਹੀ ਆ।
ਕੁੜੀ ਨੂੰ ਤੇ ਕੰਮ ਕੋਈ ਕਹਿਣਾ ਨਹੀਂ ਆ ਤੇ ਨਾ ਉਹਨੂੰ ਕੁਝ ਕਹਿਣਾ ਹੀ ਆ। ਉਹ ਤਾਂ ਬੜੀ ਲਾਡਰੀ ਰੱਖੀ ਆ। ਮੈਂ ਹੀ ਵਾਧੂ ਆ ਗਈ ਆ ਘਰ ਦੇ ਵਿੱਚ, ਨਾਲੇ ਸਾਰਾ ਇਹਨਾਂ ਦਾ ਕੰਮ ਧੰਦਾ ਕਰਦੀ ਆ ਤੇ ਨਾਲੇ ਇਹਨਾਂ ਦੀਆਂ ਗੱਲਾਂ ਸੁਣਦੀ ਆ।
ਚੱਲ ਨਾ ਆ ਮੀਂਹ ਜੇ ਪੈਣ ਡੇ ਆ, ਉਹਦਾ ਕਰਕੇ ਸਬਜ਼ੀ ਲੱਗਣ ਡੈ ਪਈ ਆ। ਜਿਹੜੀ ਘਰ ਦੀ ਸਬਜ਼ੀ ਆ ਨਾ, ਉਹਦੇ ਨਾਲ ਦੀ ਤੇ ਰੀਸ ਹੀ ਨੀ ਗੀ। ਚੱਲ ਪੰਜ ਸੱਤ ਹੀ ਲੱਥਣ ਵਿੱਚ ਆਲੂ ਪੈ ਜਾਣ ਤੇ ਡੰਗ ਹੋ ਜਾਂਦਾ ਵਾ। ਕਹਿੰਦੀ ਆ ਕੁੜੀਆਂ ਨੂੰ ਫੜਾ ਕੇ ਤੇ ਬਣਾਉ।
ਮੰਮੀ ਮੇਰੀ ਸੁਣੋ ਗੱਲ, ਤੁਸੀਂ ਇੱਥੇ ਸਬਜ਼ੀ ਫੋਲੀ ਜਾਂਦੇ, ਸ਼ਹਿਰ ਨਹੀਂ ਗਏ?
ਚੱਲ ਜੂੰਗੀ ਸ਼ਹਿਰ ਵੀ, ਸ਼ਹਿਰ ਮੈਂ ਕੱਲੀ ਨਾ ਚੱਲ ਜਾਣਾ ਸੀ। ਪਿਓ ਤੇਰਾ ਆਊਗਾ ਕਿਸੇ ਬੰਨਿਓ ਤੇ ਫੇਰ ਹੀ ਜਾਊਂਗੀ, ਕਿ ਜਾਂ ਰਕਸ਼ੇ ਤੇ ਬਹਿ ਕੇ ਕੱਲੀ ਚੱਲ ਜਾ।
ਨਹੀਂ, ਤੁਸੀਂ ਤੇ ਆਤੀ ਬੜੀ ਚੁੱਕੀ ਸੀ ਵੀ ਆਪਾਂ ਸ਼ਹਿਰ ਜਾਣਾ ਵਾ, ਹੁਣੇ ਸਾਨੂੰ ਸੈੱਟ ਚਾਹੀਦਾ ਵਾ, ਤੇ ਹੁਣ ਬੈਠਣ ਦੇ ਸੁਭਾਅ ਨਾ ਹੋ ਕੇ ਬੈਠੇ ਆ।
ਨਹੀਂ, ਮੈਂ ਠੰਡੇ ਸੁਭਾਅ ਨਾਲ ਨਹੀਂ ਬੈਠੀ, ਜਾਣਾ ਵਾ ਸ਼ਹਿਰ। ਪਿਓ ਤੇਰਾ ਕਿਸੇ ਨਾਲ ਕੰਮ ਗਿਆ ਵਾ, ਆ ਲੈਂਦੇ, ਹੋ ਕੇ ਆਉਣੀ ਆ।
ਨਹੀਂ, ਉਦਾਂ ਤਾਂ ਤੁਸੀਂ ਮਾਵਾਂ ਧੀਆਂ ਦੋਵਾਂ ਨੇ ਚੱਲ ਜਾਣਾ ਸੀ ਬੱਸ ਤੇ ਚੜ ਕੇ, ਹੁਣ ਕਿਉਂ ਨਹੀਂ ਗਈਆਂ? ਹੁਣ ਵੀ ਚੱਲ ਜਾਂਦੀਆਂ।
ਨਹੀਂ ਚੱਲ ਤੇ ਅਸੀਂ ਮਾਵਾਂ ਧੀਆਂ ਨਹੀਂ ਜਾਣਾ ਸੀ, ਪਰ ਸਿਆਣਾ ਬੰਦਾ ਸਿਆਣਾ ਹੀ ਹੁੰਦਾ ਵਾ। ਰਕਮ ਦੀ ਗੱਲ ਵਾ, ਹਜ਼ਾਰ ਦੋ ਹਜ਼ਾਰ ਦੀ ਗੱਲ ਨੀ ਗੀ। ਨਾਲ ਜਾਣਗੇ ਨਾ ਅਗਲਿਆਂ ਨੂੰ ਵੀ ਪਤਾ ਹੋਊ ਵੀ ਬੰਦਾ ਨਾਲ ਆਇਆ। ਜੇ ਅਸੀਂ ਦੋਵੇਂ ਮਾਵਾਂ ਧੀਆਂ ਚੱਲ ਗਈਆਂ, ਉੱਥੇ ਤਾਂ ਠੱਗ ਬੈਠੇ ਆ। ਤੇ ਨਾਲੇ ਤੂੰ ਕਹਿਣਾ ਕੀ ਚਾਹੁੰਦੀ ਆ, ਮੈਨੂੰ ਸਿੱਧੀ ਸਿੱਧੀ ਗੱਲ ਦੱਸ।
ਉਹ ਮੰਮੀ ਜਾਓ ਤੁਸੀਂ, ਬੱਸ ਦਾ ਸਿਰਫ ਮੇਰੇ ਕੋਲ ਸੈੱਟ ਹੀ ਲੈਣਾ ਸੀ, ਠੀਕ ਵਾ ਨਾ? ਸ਼ਹਿਰ ਕਿੰਨੇ ਜਾਣਾ ਸੀ? ਕਿਸੇ ਨੇ ਵੀ ਨਹੀਂ। ਇਹ ਤਾਂ ਬਸ ਗੱਲਾਂ ਹੀ ਸ਼ਹਿਰ ਜਾਣ ਦੀਆਂ। ਤੁਸੀਂ ਤੇ ਇਦਾਂ ਕਰਦੇ ਜਿੱਦਾਂ ਕੁੜੀ ਦਾ ਵਿਆਹ ਰੱਖਿਆ ਹੁੰਦਾ ਵਾ ਕਿ ਸੈੱਟ ਹੁਣੇ ਮੈਨੂੰ ਚਾਹੀਦਾ ਵਾ। ਤੇ ਹੁਣ ਬੜੀਆਂ ਤੁਸੀਂ ਰੱਖ ਕੇ ਤੇ ਬਹਿ ਗਈਆਂ ਵਾ ਸੈੱਟ ਨੂੰ, ਹੁਣ ਜਾਂਦੀਆਂ ਕਿਉਂ ਨਹੀਂ ਸ਼ਹਿਰ? ਜਾਓ ਸਹੀ, ਬਣਾ ਕੇ ਲਿਆਓ ਹੁਣ। ਹੁਣ ਡੈਡੀ ਉੱਥੇ ਗਿਆ ਵਾ ਤੇ ਉੱਥੇ ਗਿਆ ਵਾ, ਬਹਾਨੇ ਤੇ ਬੜੇ ਤੁਹਾਡੇ ਕੋਲ।
ਮੇਰੀ ਸੁਣ ਗੱਲ, ਵਿਆਹ ਰੱਖਿਆ ਹੋਵੇ ਜਾਂ ਨਾ ਰੱਖਿਆ ਹੋਵੇ, ਤੈਨੂੰ ਵੀ ਪਤਾ ਨਾ ਵਿਆਹਾਂ ਦੇ ਖਰਚੇ ਕਿੰਨੇ ਹੁੰਦੇ ਆ। ਜੇ ਸੋਨਾ ਬਣਾ ਕੇ ਰੱਖਿਆ ਹੋਊ ਨਾ, ਤੁਹਾਡਾ ਹੀ ਖਰਚਾ ਘੱਟ ਜਾਊਗਾ। ਸੁਣੀ ਨਾ ਮੇਰੀ ਗੱਲ ਤਾਂ ਘੜੀ ਘੜੀ ਟੋਣੇ ਨਾ ਮਾਰ ਮੈਨੂੰ।
ਉਹ ਚਲੋ ਠੀਕ ਵਾ ਅੰਮੀ, ਲੜਨ ਵਾਸਤੇ ਤੁਸੀਂ ਚੰਗੇ ਭਲੇ ਹੋਏ ਨੇ, ਠੀਕ ਵਾ ਨਾ? ਉਦਾਂ ਤੁਸੀਂ ਕਹਿੰਦੇ ਮੇਰੀ ਦਵਾਈ ਮੁੱਕੀ ਆ, ਮੈਂ ਦਵਾਈ ਖਾਨੀ ਆ, ਮੇਰਾ ਬੀਪੀ ਘਟ ਜਾਂਦਾ ਵਾ। ਐਦਾਂ ਨੀ ਬੀਪੀ ਤੁਹਾਡਾ ਘਟਦਾ ਜੋ ਤੁਸੀਂ ਗੱਲਾਂ ਬਾਤਾਂ ਕਰਦੇ ਆ।
ਤੇਰਾ ਕੀ ਇਰਾਦਾ, ਮਰ ਜਾ ਹੁਣ ਫਿਰ ਮੈਂ, ਫੇਰ ਠੰਡ ਪੈ ਜੂ ਤੈਨੂੰ। ਮੈਂ ਤਾਂ ਚੁੱਪ ਚਪੀਤੀ ਸਬਜ਼ੀ ਵੇਖਣ ਡਈ ਹਾਂ, ਤੂੰ ਆਣ ਕੇ ਤੇ ਮੇਰੇ ਨਾਲ ਕਲਾਮ ਕਰਨ ਡੈ ਪਈ ਆ। ਤੂੰ ਵੇਖ ਤੇ ਸਹੀ ਵੀ ਸ਼ਹਿਰ ਜਾਂਦੇ ਸੀ ਕਿ ਨਹੀਂ ਜਾਂਦੇ।
ਮੈਂ ਪੁੱਛਿਆ ਹੀ ਆ ਮੰਮੀ, ਜਿੱਦਾਂ ਤੁਸੀਂ ਮੇਰੀ ਜਾਨ ਕੀਤੀ ਸੀ ਨਾ ਤੰਗ, ਓਦਾਂ ਮੈਂ ਵੀ ਹੁਣ ਕਰਦੀ ਆ ਨਾ, ਬਜਾਨੀਆਂ ਕਿਉਂ ਨਹੀਂ ਆ?
ਕੋਈ ਨੀ।
ਮੈਨੂੰ ਹੁਣੇ ਸੈੱਟ ਚਾਹੀਦਾ, ਸਾਨੂੰ ਹੁਣੇ ਸੈੱਟ ਲੱਭ ਕੇ ਦਓ, ਖੜਦੀਆਂ ਨਹੀਂ ਹੁਣ ਉਹਨੂੰ।
ਆਹੋ, ਹੁਣ ਪੇਕਿਆਂ ਤੋਂ ਲੈ ਜੂ ਆਈ ਆ, ਹੁਣ ਤੇਰੇ ਹੱਥ ਵਿੱਚ ਆ ਗਈ ਆ ਗੱਲ, ਘੜੀ ਘੜੀ ਤਾਂ ਕਰਕੇ ਮਿਹਣੇ ਮਾਰਨ ਡਈ ਆ।
ਤੇ ਤੁਹਾਡੇ ਵੀ ਗੱਲ ਹੀ ਆਈ ਸੀ, ਤੁਸੀਂ ਵੀ ਇੱਕੋ ਗੱਲ ਨੂੰ ਲੈ ਕੇ ਬੈਠੇ ਸੀ, ਚਾਰ ਦਿਨ ਹੋ ਗਏ ਆ।
ਨੀ ਆਵੇ ਜੋੜੇ ਹੱਥ, ਕੋਈ ਵੇਲਾ ਜਾਣ ਵੀ ਦਿਆ ਕਰ ਲੜਾਈ ਵਾਲਾ।
ਨਾ। ਹਾਂ ਤੇ ਸ਼ਰਮ ਜੋੜਦੇ ਫਿਰਦੇ ਹੁਣ।
ਸਿੰਘ ਖੜੇ ਹੀ ਕਰਦੀ ਆ ਬਸ ਵੀ ਕਿਹੜਾ ਵੇਲਾ ਹੋਵੇ ਤੇ ਲੜਾਈ ਮੈਂ ਕਰਾਂ।
ਉਹ ਮੰਮੀ ਮੈਂ ਲੜਾਈ ਕਰਦੀ ਚੰਗਾ, ਆਵਾਜ਼ਾਂ ਤੁਸੀਂ ਮਾਰਦੇ ਲੜਾਈ ਨੂੰ।
ਤੂੰ ਨੀ ਕਰਦੀ। ਚੱਲ ਚੰਗਾ, ਮੈਂ ਹੀ ਮਾਰਦੀ ਸਹੀ, ਤੈਨੂੰ ਸੈੱਟ ਬਣਾ ਕੇ ਦੱਸੂਗੀ ਕਿੱਦਾਂ ਬਣਾਈਦਾ ਵਾ।
ਨਾ। ਕੀ ਪਤਾ ਬਣਨਾ ਵਾ ਕਿ ਜਾਂ ਹੁਣ ਮੇਰੇ ਵੱਲ ਵੀ ਜਾਂਦਾ ਰਹਿਣਾ ਵਾ।
ਨਾ ਰੋਟੀ ਦਾ ਨਾ ਪਾਣੀ ਦਾ, ਲੜਨ ਵਾਸਤੇ ਆ ਗਈ ਆ। ਸੈੱਟ ਬਣਾਈਏ ਜਾਂ ਨਾ ਬਣਾਈਏ ਤੈਨੂੰ ਕੀ? ਜਿਹੜਾ ਅਸੀਂ ਪਾਇਆ ਸੀ ਅਸੀਂ ਲੈਣਾ ਨਹੀਂ ਸੀ। ਕਿੱਡੀਆਂ ਇਹਨੂੰ ਮਿਰਚਾਂ ਲੱਗੀਆਂ ਵਾ। ਮਾਂ ਰੱਖ ਲੈਂਦੀ ਤੇ ਫੇਰ ਤੂੰ ਚੰਗੀ ਸੀ। ਜੇ ਲੈਣ ਦਾ ਵਾ ਤਾਂ ਕਿੱਡੇ ਟੋਣੇ ਮਾਰਨ ਡਈ ਆ ਮੈਨੂੰ। ਜਾਂਦੀਆਂ ਨੀ ਸ਼ਹਿਰ। ਡੰਗ ਜੋਗੀਆਂ ਨਾ ਲੱਗੀਆਂ ਹੀ ਆ, ਮੇਰਾ ਇਰਾਦਾ ਤੋੜ ਹੀ ਲਈਏ, ਕਿਉਂਕਿ ਇਹ ਸਬਜ਼ੀ ਸਵੇਰੇ ਸਵੇਰੇ ਖਾਧੀ ਜਾਂਦੀ ਆ। ਸ਼ਾਮਾਂ ਨੂੰ ਕੋਈ ਤਰੀ ਵਾਲੀ ਸਬਜ਼ੀ ਹੋਵੇ ਤਾਂ ਫੇਰ ਵਾ। ਛਿੱਕੂ ਲਿਆਉਂਦੀ ਆ ਘਰੋਂ ਤੇ ਤੋੜ ਹੀ ਲੈਂਦੀ ਆ। ਵਾਹਵਾ ਹੀ ਹੋਈਆਂ ਵਾ, ਨਹੀਂ ਤਾਂ ਕਿਸੇ ਨੇ ਬਾਹਰੋਂ ਲੈ ਜਾਣੀਆਂ ਤੋੜ ਕੇ।
ਮੰਮੀ ਕੀ ਕਰਨ ਡੇ ਇੱਥੇ?
ਹਾਂ ਪੁੱਤ। ਕਰਨਾ ਕੀ ਆ, ਆ ਸਬਜ਼ੀ ਵੇਖਣ ਡਈ ਓ, ਵੇਖ ਭਿੰਡੀਆਂ ਕਿੱਡੀਆਂ ਸੋਹਣੀਆਂ ਹੋਈਆਂ ਵਾ, ਤੇ ਮੇਰਾ ਇਰਾਦਾ ਸੀ ਤੋੜ ਕੇ ਤਾਂ ਰੱਖ ਲਈਏ, ਸਬਜ਼ੀ ਬਣ ਜੂਗੀ।
ਤੇ ਮੰਮੀ ਆ ਮੰਮੀ ਇਹ ਵੀ ਗੱਲ ਠੀਕ ਆ, ਮੈਂ ਤੇ ਤੁਹਾਡੇ ਵੱਲ ਆਈ ਸੀ।
ਹਾਂ।
ਮੈਂ ਚੱਲੀ ਅੱਜ ਕਾਲਜ।
ਕਾਲਜ ਚੱਲੀ ਆ?
ਹਾਂਜੀ ਮੰਮੀ।
ਸੰਦੀਪ, ਮੈਂ ਵੀ ਤੇਰੇ ਨਾਲ ਗੱਲ ਕਰਨੀ ਸੀ। ਮੇਰਾ ਇਰਾਦਾ ਸੀ ਸ਼ਹਿਰ ਜਾਣ ਦਾ। ਅੱਗੇ ਰੁਪਿੰਦਰ ਬੜਾ ਬੋਲ ਕੇ ਗਈ ਆ ਕਿ ਸੈੱਟ ਕਢਾ ਲਿਆ ਤੇ ਸ਼ਹਿਰ ਤਾਂ ਤੁਸੀਂ ਗਏ ਨੀ। ਮੈਂ ਤੇਰੇ ਡੈਡੀ ਨੂੰ ਉਡੀਕਣ ਡਈ ਆ, ਪਤਾ ਨੀ ਕਿਹਦੇ ਨਾਲ ਗਏ ਆ ਬਾਹਰ ਨੂੰ। ਮੈਂ ਕਿਹਾ ਆਉਂਦੇ ਆ ਨਾ, ਅਸੀਂ ਹੋਈਏ। ਜੇ ਤੂੰ ਘਰ ਹੋਵੇਂਗੀ ਨਾ, ਉਹਨੂੰ ਡਰ ਹੋਊਗਾ ਵੀ ਘਰ ਹੈਗੀ ਆ। ਜੇ ਤੂੰ ਵੀ ਕਾਲਜ ਚਲ ਗਈ, ਮੈਂ ਸ਼ਹਿਰ ਚਲ ਗਈ, ਇਹਨੇ ਸਾਰੀ ਫੋਲਾ ਫਲਾਈ ਕਰਨੀ ਓ। ਗਾੜੀ ਤੂੰ ਵੇਖ ਲਾ, ਮੁੜ ਕੇ ਕਦੀ ਕਹਿਣਾ ਮੰਮੀ ਤੂੰ ਚੀਜ਼ ਰੱਖ ਲਈ ਆ, ਕਦੀ ਸੰਦੀਪ ਨੇ ਰੱਖ ਲਈ ਆ, ਨਾ ਸਾਡਾ ਲੱਗਣਾ ਹੀ ਓ। ਤੇ ਮੈਂ ਇਹ ਕਰਕੇ ਤੈਨੂੰ ਆਨੀ ਵੀ ਤੂੰ ਛੁੱਟੀ ਕਰ ਲਾ।
ਮੰਮੀ ਅੱਗੇ ਕਿੰਨੇ ਦਿਨ ਹੋ ਗਏ ਆ ਮੈਂ ਕਾਲਜ ਨਹੀਂ ਗਈ, ਤੇ ਸਿੰਮੀ ਵੀ ਮੈਨੂੰ ਕਹਿਣ ਡਈ ਸੀ ਤੂੰ ਕਾਲਜ ਨਹੀਂ ਆਉਣੀ, ਤੇਰੀ ਪੜ੍ਹਾਈ ਖਰਾਬ ਹੋ ਜਾਣੀ ਆ। ਜੇ ਤੁਸੀਂ ਸ਼ਹਿਰ ਜਾਣਾ ਹੀ ਆ ਨਾ ਤੇ ਮੈਨੂੰ ਉਡੀਕ ਕੇ ਫੇਰ ਚੱਲ ਜਿਓ, ਮੈਂ ਆ ਹੀ ਜਾਣਾ ਛੇਤੀ।
ਤੂੰ ਆਪ ਸਿਆਣੀ ਆ, ਜਿੱਦਾਂ ਬਿੱਲੀ ਸੱਤ ਘਰ ਫਿਰਦੀ ਆ ਨਾ, ਉਹਨੇ ਸਾਰੇ ਕਮਰੇ ਫੋਲਣੇ ਈ, ਬਿੱਲੀ ਵਾਲਾ ਹਾਲ ਹੀ ਉਹਦਾ। ਮੈਂ ਤੈਨੂੰ ਤਾਂ ਕਰਕੇ ਕਹਿਣ ਡਈ ਆ ਵੀ ਛੁੱਟੀ ਕਰ ਲੈ, ਇੱਕ ਛੁੱਟੀ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਕੋਈ ਘਰੋਂ ਚੀਜ਼ ਤਾਂ ਠਾਂ ਹੋ ਗਈ ਨਾ, ਫੇਰ ਵੇਖ ਲਈ।
ਮੰਮੀ ਉਹੀ ਗੱਲ ਤੇ ਮੈਂ ਕਹਿਣ ਡਈ ਆ, ਜਦੋਂ ਮੈਂ ਕਾਲਜ ਤੋਂ ਆ ਜਾਊਗੀ ਨਾ ਉਦੋਂ ਚੱਲ ਜਿਓ ਤੁਸੀਂ।
ਤੇਰੇ ਪਿਓ ਨੇ ਮੰਨਣਾ ਵਾ, ਕਈ ਤਾਂ ਉਹਨੂੰ ਕੰਮ ਹੁੰਦੇ ਆ। ਮੈਂ ਤਾਂ ਉਹਨਾਂ ਨੂੰ ਉਡੀਕਣ ਡਈ ਆ ਵੀ ਆਉਣ ਤੇ ਅਸੀਂ ਜਾਈਏ।
ਮੰਮੀ ਮੈਂ ਹੁਣ ਸਿੰਮੀ ਨੂੰ ਫੋਨ ਕਰਕੇ ਕਹਿ ਦਿੱਤਾ ਵਾ ਕਿ ਮੈਂ ਆਉਣ ਲੱਗੀ ਅੱਜ।
ਤੂੰ ਦੱਸ ਦੇ ਵੀ ਮੰਮੀ ਨੂੰ ਕੋਈ ਕੰਮ ਪੈ ਗਿਆ ਵਾ ਤੇ ਮੰਮੀ ਉਧਰ ਨੂੰ ਚੱਲੇ ਤੇ ਮੇਰੇ ਕੋਲ ਨਹੀਂ ਆਇਆ ਜਾਣਾ, ਮੈਂ ਸਵੇਰੇ ਆਉਂਗੀ।
ਮੰਮੀ ਅੱਗੇ ਕਿੰਨੇ ਦਿਨ ਹੋ ਗਏ ਆ, ਤੁਸੀਂ ਵੀ ਉਹ ਗੱਲ ਕਰੀ ਜਾਣ ਡੇ ਆ।
ਨਹੀਂ ਇੱਕ ਛੁੱਟੀ ਨਾਲ ਕੁਛ ਨਹੀਂ ਹੋ ਚੱਲਿਆ, ਮੈਂ ਹੋਵਾਂ ਭੱਜ ਕੇ ਸ਼ਹਿਰੋਂ। ਤਾਂ ਗੱਲਾਂ ਨਾ ਕਰੀ ਜਾ, ਜਾਂ ਛਿੱਕੂ ਫੜ ਕੇ ਲਿਆ, ਆ ਭਿੰਡੀਆਂ ਲੱਗੀਆਂ ਮੈਂ ਤੋੜ ਲਾਂ, ਸਬਜ਼ੀ ਬਣਾਈਏ ਮਾਸਾ।
ਮੰਮੀ ਆਪਣੀ ਮਰਜ਼ੀ ਕਰਨੀ ਹੁੰਦੀ ਤੁਸੀਂ ਵੀ।
ਆ ਕੁੜੀ ਵੀ ਨਾ ਮੇਰੀ ਗੱਲ ਸਮਝਦੀ ਨੀ ਗੀ। ਮੈਨੂੰ ਪਤਾ ਵਾ ਨਾ, ਉਹਨੇ ਅਲਮਾਰੀ ਨੂੰ ਚਾਬੀਆਂ ਲਾ ਕੇ ਅਲਮਾਰੀ ਖੋਲ ਲਾ, ਕਦੀ ਪੇਟੀ ਖੋਲ ਲਾ, ਸਾਰੀ ਫੋਲਾ ਫਲਾਈ ਕਰਨੀ ਆ। ਚੱਲ ਜੇ ਸੰਦੀਪ ਘਰ ਹੋਊ, ਉਹਨੂੰ ਡਰ ਤੇ ਹੋਊਗਾ ਨਾ ਕਿ ਸੰਦੀਪ ਘਰੇ ਹੀ ਆ। ਉਹੋ ਹੀ ਗੱਲਾਂ ਕਰੀ ਜਾਣ ਡਈ ਆ।
ਵੇ ਅੰਦਰ ਬਾਅਦ ਵਿੱਚ ਜਾਵੀਂ, ਇੱਥੇ ਬਹਿ, ਪਹਿਲਾਂ ਮੇਰੀ ਗੱਲ ਸੁਣ।
ਹੁਣ ਕੀ ਹੋ ਗਿਆ ਵਾ?
ਵੇ ਹੁਣਾ ਕੀ ਆ, ਜੇ ਸੈੱਟ ਉੱਥੋਂ ਲੈਣ ਦਾ ਤਾਂ ਸਾਨ ਨੀਗਾ ਕੀਤਾ। ਸੁਣੀ ਨਾ ਮੇਰੀ ਗੱਲ, ਅਸੀਂ ਪਾਇਆ ਸੀ, ਰਕਮ ਖਰਚੀ ਸੀ, ਆਪ ਤੇ ਤੂੰ ਬਾਹਰ ਚਲ ਜਾਣਾ ਫਿਰਨ, ਉਹਦੀ ਲੁਤਰੋ ਨਾ ਘੱਟ ਕਰ ਥੋੜੀ ਜੀ।
ਓਏ ਹੁਣ ਫੜਾ ਤੇ ਦਿੱਤਾ ਵਾ ਨਾ ਤੁਹਾਨੂੰ ਸੈੱਟ, ਹੁਣ ਕੀ ਹੋ ਗਿਆ ਵਾ?
ਹੁਣ ਮੈਨੂੰ ਘੜੀ ਘੜੀ ਕਹਿੰਦੀ ਆ ਵੀ ਸ਼ਹਿਰ ਨੀ ਗਈ, ਸ਼ਹਿਰ ਨੀ ਗਈ, ਤੇ ਸ਼ਹਿਰ ਚਲ ਜੂੰਗੀ, ਮਨੇਰੇ ਨਾ ਸ਼ਹਿਰ ਜਾ ਕੇ ਬਹਿ ਜਾ।
ਆਹ ਤੇ ਠੀਕ ਆ ਮਾਤਾ ਉਹਦੀ ਵੀ ਗੱਲ, ਪਹਿਲਾਂ ਤੁਸੀਂ ਹੱਥ ਚੁੱਕ ਛੜੀ ਆ ਮਹੀਨਾ ਇੱਕ ਵੀ ਸਾਨੂੰ ਹੁਣੇ ਸੋਨਾ ਲਿਆ ਕੇ ਦਓ, ਤੇ ਜੇ ਹੁਣ ਲਿਆਤਾ ਵਾ ਤੇ ਬਣਾ ਲਿਆਓ ਹੁਣ।
ਅੱਛਾ, ਹੁਣ ਮਾਂ ਗਲਤ ਵਾ ਤੇ ਘਰ ਦੀ ਠੀਕ ਵਾ, ਤੂੰ ਵੀ ਉਹਦੀ ਬੋਲੀ ਬੋਲੇਗਾ।
ਓਏ ਉਹ ਤੇ ਹੁਣ ਸ਼ਰੇਆਮ ਲੱਭਣ ਡਿਆ ਵੀ ਤੁਸੀਂ ਗਲਤ ਜੇ ਕਿ ਜਾਂ ਸਾਡੇ ਕੋਈ ਘਟਾਉਣਾ ਇਹ।
ਤੂੰ ਨੀ ਬੋਲਣ ਡਿਆ, ਤੇਰੇ ਵਿੱਚ ਉਹ ਬੋਲਦੀ ਓ।
ਆਹ
ਉਹਨੂੰ ਸਮਝਾਇਆ ਕਰ ਵੀ ਲੁਤਰੋ ਘੱਟ ਕਰ, ਸਹੁਰਿਆਂ ਦੇ ਪਿੰਡ ਆਈ ਆ, ਇੰਨੀ ਜ਼ਬਾਨ ਚਲਾਉਂਦੀ ਚੰਗੀ ਨੀ ਲੱਗਦੀ। ਜਦੋਂ ਚੀਜ਼ ਸਾਡੀ ਹੀ ਲਿਆ ਕੇ ਫੜਾਤੀ, ਅਸੀਂ ਸ਼ਹਿਰ ਜਾਈਏ ਜਾਂ ਨਾ ਜਾਈਏ, ਇਹਨੇ ਟੈਕਸ ਦੇਣਾ ਸਾਨੂੰ? ਨਾਲੇ ਰਕਮ ਦੀ ਗੱਲ ਵਾ, ਅਸੀਂ ਦੋਵਾਂ ਜੀਆਂ ਜਾਣਾ ਵਾ। ਮੈਨੂੰ ਆਂਦੀ ਬੱਸੇ ਚੱਲ ਜਾਓ ਮਾਵਾਂ ਧੀਆਂ। ਇਹ ਗੱਲ ਕਹਿਣ ਦਾ ਤਾਂ ਫਰਜ਼ ਹੈਗਾ, ਦੱਸ ਦੇ ਮੈਨੂੰ। ਫੇਰ ਤੂੰ ਕਹਿੰਦਾ ਮੰਮੀ ਤੂੰ ਨੀ ਚੰਗੀ, ਉਹ ਚੰਗੀ ਆ।
ਮਾਤਾ ਮੇਰੀ ਸੁਣ ਗੱਲ, ਗਜਾਈ ਵੀ ਤੂੰ ਆ। ਪਹਿਲੇ ਦਿਨ ਤੋਂ ਜੇ ਤੂੰ ਪਿਆਰ ਨਾਲ ਰਹਿੰਦੀ ਨਾ ਉਹਨਾਂ ਤੇ ਕੋਈ ਗੱਲਬਾਤ ਨਹੀਂ ਹੋਣੀ। ਕੁੜੀ ਮਗਰ ਲੱਗ ਕੇ ਨਾ ਬਥੇਰਾ ਬੁਰਾ ਭਲਾ ਬੋਲਦੀ ਰਹੀ ਆ ਤੂੰ ਉਹਨੂੰ, ਠੀਕ ਆ ਨਾ? ਜੇ ਹੁਣ ਸੋਨਾ ਲਿਆ ਕੇ ਦੇ ਦਿੱਤਾ ਵਾ, ਗੱਲ ਉਹਦੀ ਬਿਲਕੁਲ ਸਹੀ ਆ। ਤੁਸੀਂ ਲਿਆਓ ਹਾਂ ਜਾ ਕੇ ਤੇ ਉਹਦਾ ਸੋਨਾ ਵਾਪਸ ਕਰੋ। ਤੁਸੀਂ ਜੋ ਉੱਤੇ ਸੱਪ ਬਣ ਕੇ ਬੈਠੇ ਜੇ।
ਸੁਣ ਵੇ ਮੇਰੀ ਗੱਲ, ਮੇਰੀ ਵੀ ਸੱਸ ਰਹੀ ਆ, ਮੇਰਾ ਸਾਰਾ ਸੋਨਾ ਮੇਰੀ ਸੱਸ ਕੋਲ ਹੀ ਰਿਹਾ। ਕਦੀ ਤੇਰੇ ਪਿਓ ਨੇ ਕੋਈ ਵੱਧ ਘੱਟ ਗੱਲ ਨਹੀਂ ਕੀਤੀ, ਤੇ ਤੂੰ ਆਣ ਕੇ ਉੱਠ ਕੇ ਮੈਨੂੰ ਡਿਆ ਗੱਲਾਂ ਕਰਨ, ਸੱਪ ਬਣ ਕੇ ਬੈਠੀ ਆ। ਕੀ ਗੱਲ ਆ, ਰਕਮ ਖਰਚੀ ਤੇ ਮੈਂ ਰੱਖਣਾ ਨੀਗਾ? ਨਾਲੇ ਮੇਰਾ ਕੋਈ ਹੱਕ ਨਹੀਂ ਉਹਨੂੰ ਕੁਛ ਕਹਿਣ ਦਾ।
ਉਹ ਮਾਤਾ ਜੇ ਸੱਸ ਤੇਰੀ ਨੇ ਰੱਖਿਆ ਸੀ ਸੋਨਾ ਤੇ ਉਹਨੇ ਤੈਨੂੰ ਵਾਪਸ ਵੀ ਦੇ ਦਿੱਤਾ ਨਾ, ਤੇ ਤੇਰੇ ਤੋਂ ਤੇ ਸਾਨੂੰ ਆਸ ਹੀ ਕੋਈ ਨਹੀਂ ਆ ਵੀ ਤੂੰ ਸਾਨੂੰ ਵਾਪਸ ਦੇ ਦੇਂਗੀ।
ਅੱਛਾ, ਤੈਨੂੰ ਹੁਣ ਆਪਣੀ ਮਾਂ ਤੇ ਯਕੀਨ ਨੀਗਾ ਹੈਗਾ, ਤੈਨੂੰ ਘਰ ਦੀ ਤੇ ਯਕੀਨ ਵਾ ਜਿਹੜੀ ਪੇਕੇ ਸਮਾਨ ਛੱਡ ਆਉਂਦੀ ਆ।
ਨਹੀਂ ਮੈਨੂੰ ਹੈ ਨਹੀਂ ਯਕੀਨ ਮਾਸਾ ਵੀ। ਤੁਸੀਂ ਸਾਡੀਆਂ ਰਗਾਂ 'ਚ ਗੂੜ ਦਿੱਤਾ ਸੀ ਪਹਿਲਾਂ ਵੀ ਹੁਣੇ ਸੋਨਾ ਲਿਆ ਕੇ ਦਿਓ,
ਮੇਰੀ ਨਾ ਇੱਕ ਗੱਲ ਸੁਣ ਲਾ, ਤੈਨੂੰ ਮੈਂ ਸਮਝਾਉਂਦੀ ਓ, ਜਿੰਨੀ ਉਹ ਤੇਜ਼ ਵਾ ਨਾ ਤੈਨੂੰ ਖਾ ਚੱਟ ਜਾਣਾ ਈ। ਮਾਂ ਦੀ ਗੱਲ ਮੰਨ ਲਾ, ਨਹੀਂ ਤਾਂ ਪਛਤਾਵੇਂਗਾ ਇੱਕ ਦਿਨ ਨੂੰ।
ਤੇ ਤੁਸੀਂ ਵੀ ਤਾਂ ਖਾਣ ਹੀ ਡਏ ਜੇ ਸਾਨੂੰ। ਪਹਿਲਾਂ ਸੋਨਾ ਪਾਤਾ ਤੇ ਹੁਣ ਤੁਸੀਂ ਲੈ ਲਿਆ।
ਤੇ ਦੇ ਦੂੰਗੀ, ਮਰਤ ਨਹੀਂ ਚੱਲੀ।
ਆਹੋ ਮਾਤਾ ਹੈ ਹੋਗਾ ਰੁਪਿੰਦਰ ਨੂੰ ਕਹਿ ਹਾਂ ਵੀ ਕੋਈ ਗੱਲ ਨਹੀਂ ਸੋਨਾ ਸਾਨੂੰ ਬਣਾ ਲਿਆਉਂਦੇ ਤੇ ਫਿਰ ਤੈਨੂੰ ਵਾਪਸ ਕਰ ਦਾਂਗੇ।
ਤੇ ਤੇ ਕਹਿਣ ਤੈਨੂੰ ਡਈ ਆ, ਜੇ ਉਹ ਮੰਨੇ ਤਾਂ ਤਾਂ ਹੀ ਆ ਨਾ।
ਮੈਨੂੰ ਜੋ ਡੇ ਜੇ ਸੁਣਾਉਣ। ਉਹ ਇੰਨੀ ਗੱਲ ਨਹੀਂ ਤੁਸੀਂ ਇਹਨੂੰ ਕਹੀ, ਤੁਸੀਂ ਸਿਰ ਦੇ ਵਾਲਾਂ ਨੂੰ ਪਏ ਹੋਣੇ ਉਹਦੇ। ਮੈਂ ਪੁੱਛ ਲੈਣਾ ਨਾ ਜਾ ਕੇ ਉਹਨੂੰ ਭਲਾ।
ਜਾ ਪੁੱਛ ਲਾ,
ਆਹੋ ਪੁੱਛ ਲਾ ਇੱਥੇ ਉਹਨੂੰ।
ਉਹ ਜੱਜ ਲੱਗੀ ਮੇਰੇ ਤੇ। ਉਹ ਤੇ ਹੈ ਹੀ ਹੈ, ਤੂੰ ਉਹ ਤੋਂ ਵੀ ਚਾਰ ਰਤੀਆਂ ਤਾਂ ਵਾ, ਕਿਤੇ ਮਾਂ ਪਿਓ ਦੀ ਗੱਲ ਮੰਨਣੀ ਨਾ ਹੋਈ ਤੁਸੀਂ। ਆਪਣੀਆਂ ਹੀ ਮਰਜ਼ੀਆਂ ਕਰਦੇ ਫਿਰਦੇ ਆ। ਇਹਨੇ ਇੱਕ ਗੱਲ ਸਵਾਦ ਦੀ ਨਹੀਂ ਕੀਤੀ ਵੀ ਜਾਂ ਮੰਮੀ ਚੰਗਾ ਹੋ ਗਿਆ ਉਹਨੇ ਲਿਆ ਕੇ ਤੈਨੂੰ ਫੜਾਤਾ ਵਾ। ਇਹ ਤੁਸੀਂ ਤਾਂ ਸਭ ਕੁਝ ਸਾਡਾ ਖਾ ਚੱਲੇ ਜੇ। ਕੀ ਤੁਹਾਡਾ ਖਾ ਚੱਲੇ ਆ? ਮਰਨ ਡਏ ਤੁਹਾਡਾ ਕਰਕੇ। ਪੈਲੀ ਮਿਲਦੀ ਉਹ ਲੈ ਲਈਦੀ ਆ, ਕੋਈ ਚੀਜ਼ ਮਿਲੇ ਉਹ ਬਣਾ ਲਈਦੀ ਆ। ਖਸਮਾਂ ਦਾ ਖਾ ਸਿਰ, ਅਸੀਂ ਤੇ ਨਹੀਂ ਕੁਛ ਬਣਾਉਣਾ। ਭਲਕੇ ਕੁੜੀ ਵਿਆਹੁਣੀ ਆ, ਕੁੜੀ ਨੂੰ ਦਵਾਂਗੇ ਦਾਜ ਦਉਣ। ਤੁਹਾਡੇ ਤੋਂ ਕੀ ਆਸ ਵਾ? ਅੱਜ ਇਹ ਕੁਝ ਕਰਨ ਦੇ, ਭਲਕੇ ਵੀ ਇਹੋ ਕੁਝ ਹੀ ਕਰਨਾ।
ਰਮਨ,
ਹਾਂਜੀ, ਲਿਆਉਣੀ ਆ।
ਆ ਪਾਣੀ ਲੈ ਕੇ ਆਈ।
ਬੱਚੇ ਕਰਨ ਡੇ
ਉਹਨਾਂ ਕੀ ਕਰਨਾ, ਮੈਂ ਇੱਥੇ ਹੀ ਆ ਤੇ ਮੈਂ ਤੁਹਾਡੇ ਨਾਲ ਸਲਾਹ ਕਰਨੀ ਸੀ।
ਹਾਂ।
ਪੈਸੇ ਘਰ ਪਏ ਆ ਤੇ ਜਾ ਕੇ ਤੇ ਸ਼ਹਿਰੋਂ ਹੋਈਏ, ਜਿਹੜਾ ਕੰਮ ਹੋ ਜੇ ਨਾ ਉਹੋ ਹੀ ਚੰਗਾ ਵਾ, ਮੁੜ ਕੇ ਘਿੰਗੇ ਪੈ ਜੇ ਨਾ ਰਹਿੰਦਾ ਰਹਿੰਦਾ ਕੰਮ ਰਹਿ ਹੀ ਜਾਂਦਾ ਵਾ।
ਤੇ ਕੋਈ ਗੱਲ ਨਹੀਂ, ਹੋਣੇ ਆ।
ਨਾਲੇ ਨਹੁੰ ਤੁਹਾਡੀ ਬੜੀ ਤੰਗ ਵਾ ਵੀ ਸ਼ਹਿਰ ਨਹੀਂ ਗਏ, ਮੇਰੇ ਕੋਲ ਸੋਨਾ ਹੀ ਮੰਗਾਉਣਾ ਸੀ ਤੇ ਜਾ ਕੇ ਤਾਂ ਆਪਣਾ ਕੰਮ ਕਰ ਆਈਏ।
ਪਰ ਰਮਨ, ਤੈਨੂੰ ਇਹ ਗੱਲ ਦਾ ਪਤਾ ਵੀ ਟਾਈਮ ਤੇ ਲੱਗਾ ਨਹੀਂ ਉਦੋਂ ਦਾ।
ਹੈ ਇਹੋ ਗੱਲ ਤੈਨੂੰ ਮੈਂ ਕਹਿਣ ਡਈ ਆ ਵੀ ਕਦੀ ਕੋਈ ਆ ਜਾਂਦਾ ਉਹਨਾਂ ਵੱਲ, ਕਦੀ ਕੋਈ ਆ ਜਾਂਦਾ ਵਾ। ਹੁਣ ਜਿਹੜਾ ਸਿਆਣਾ ਬਿਆਣਾ ਬੰਦਾ ਆ ਜਾਏ ਉਹਦੇ ਨਾਲ ਜਾਣਾ ਤੇ ਪੈਂਦਾ ਹੀ ਆ।
ਉਹ ਹੁਣ ਵੀ ਲੰਬੜਦਾਰ ਆਇਆ ਸੀ, ਉਹਨੂੰ ਆਵਾਜ਼ ਮਾਰ ਕੇ ਲੈ ਗਿਆ ਤੇ ਉੱਥੋਂ ਆਇਆ ਹੀ ਹੁਣ।
ਚੱਲ ਕੋਈ ਗੱਲ ਨਹੀਂ, ਰੋਟੀ ਬਣੀ ਆ, ਰੋਟੀ ਖਾਓ ਤੇ ਕੱਪੜੇ ਤੇ ਪਾਏ ਹੀ ਆ, ਏਦਾਂ ਹੀ ਸ਼ਹਿਰੋਂ ਹੋਈਏ ਜਾ ਕੇ।
ਚੱਲ ਫਿਰ ਇਦਾਂ ਕਰ ਲੈਨੇ ਆ।
ਉਹਨਾਂ ਕਿਹੜਾ ਸਾਨੂੰ ਉਸੇ ਵੇਲੇ ਦੇ ਦੇਣਾ ਬਣਾ ਕੇ, ਉੱਥੇ ਵੀ ਕੋਈ ਦਸ ਦਿਨ ਲੱਗਣੇ ਆ।
ਨਹੀਂ, ਟਾਈਮ ਤੇ ਲੱਗਣਾ, ਨਾਲੇ ਉੱਥੇ ਵੀ ਰਮਨ ਰਸ਼ ਹੋ ਜਾਂਦਾ, ਤੈਨੂੰ ਪਤਾ ਤਾਂ ਹੈਗਾ ਹੀ ਆ।
ਰਸ਼ ਵੀ ਹੋ ਜਾਂਦਾ ਵਾ ਤੇ ਗਾੜੀ ਗਾੜੀ ਮਹਿੰਗਾਈ ਹੋਣ ਡਈ ਆ। ਨਾਲੇ ਇੱਕ ਗੱਲ ਮੇਰੀ ਹੋਰ ਸੁਣ ਲਓ, ਜਿਹੜੇ ਪੈਸੇ ਘਰ ਪਏ ਆ ਨਾ, ਜੇ ਇੱਕ ਵਾਰ ਉਹਨਾਂ ਨੂੰ ਹੱਥ ਲੱਗ ਗਿਆ ਨਾ, ਉਹ ਘਰੇ ਹੀ ਖਰਚੇ ਜਾਣੇ ਆ, ਮੁੜ ਕੇ ਨਹੀਂ ਜੇ ਸੋਨਾ ਬਣਨਾ ਤੇ ਬਣਾਉਣਾ ਤੇ ਪੈਣਾ ਹੀ ਆ। ਨਾਲੇ ਨਾ ਇੱਕੋ ਗੱਲ ਵਾ, ਮੈਂ ਆਪਣੀ ਧੀ ਨੂੰ ਨਾ ਰੀਝਾਂ ਨਾਲ ਸਾਰਾ ਸਮਾਨ ਬਣਾ ਕੇ ਪਾਉਣਾ ਵਾ। ਇਹਨਾਂ ਨੂੰ ਵੀ ਮੈਂ ਪਾਇਆ ਸੀਗਾ ਤੇ ਜ਼ਬਾਨਾਂ ਏਡੀਆਂ ਏਡੀਆਂ ਲੰਮੀਆਂ ਵਾ, ਜਿਹੜੇ ਅੱਜ ਏਦਾਂ ਗੱਲਾਂ ਕਰਨ ਡਏ ਆ, ਕੱਲ ਇਹਨਾਂ ਨੇ ਸਾਨੂੰ ਕਿੰਨਾ ਕੁ ਸਾਂਭਣਾ ਵਾ। ਨੌਵਾਂ ਤੇ ਹੈ ਹੀ ਹੈ ਵਾ, ਢਿੱਡੋਂ ਜੰਮੇ ਜਿਹੜੇ ਆ ਨਾ, ਉਹੀ ਗਾੜੀ ਮਾਂ ਪਿਓ ਨੂੰ ਸ਼ਦਾਈ ਸਮਝਦੇ ਆ। ਆ ਲਵਲੀ ਓ ਕਿਤੇ ਸੌ ਸੌ ਗੱਲ ਇਹਨੇ ਮੈਨੂੰ ਕੀਤੀ ਆ।
ਰਮਨ, ਮੈਨੂੰ ਤੇ ਲਵਲੀ ਦੀ ਸਮਝ ਨਹੀਂ ਆਈ ਕਿ ਕਿਹੜੀ ਗੱਲੋਂ ਗੱਲਾਂ ਕਰਦਾ, ਕੀ ਨਹੀਂ ਬਣਾ ਕੇ ਦਿੱਤਾ, ਪੈਲੀ ਲੈ ਕੇ ਦਿੱਤੀ ਆ, ਵਿਆਹ ਇਹਦਾ ਚੰਗਾ ਕੀਤਾ, ਦੱਸੇ ਨਾ ਵੀ ਡੈਡੀ ਤੁਸੀਂ ਕੀਤਾ ਕੀ ਆ, ਫੇਰ ਇਹਨੂੰ ਮੈਂ ਦੱਸਾਂ। ਮੈਨੂੰ ਤੇ ਇਹਦੀ ਸਮਝ।
ਤੁਹਾਡੇ ਸਾਹਮਣੇ ਨੀ ਗੱਲ ਕਰਦਾ, ਮੈਨੂੰ ਬਥੇਰੀਆਂ ਗੱਲਾਂ ਕਰਦਾ ਵਾ।
ਰਮਨ ਤੇਰੇ ਨਾਲ ਗੱਲਾਂ ਕਰਦਾ ਨਾ, ਮੇਰੇ ਨਾਲ ਗੱਲ ਕਰਕੇ ਦੱਸੇ, ਫੇਰ ਇਹਨੂੰ ਮੈਂ ਦੱਸਾਂ।
ਤੁਹਾਡੇ ਨਾਲ ਗੱਲ ਨੀ ਉਹਨੇ ਕਰਨੀ, ਜਿੱਦਾਂ ਰੰਨ ਸਿਖਾਲਦੀ ਆ ਨਾ ਉਦਾਂ ਆਣ ਕੇ ਬੋਲਣ ਡੈ ਪੈਂਦਾ ਵਾ। ਮੈਂ ਤਾਂ ਬਥੇਰੀਆਂ ਕੀਤੀਆਂ ਸੀ, ਮੈਂ ਕਿਹਾ ਪੁੱਤ ਤੁਹਾਡੇ ਕੋਲ ਤਾਂ ਪਾਣੀ ਦੀ ਆਸ ਨੀ ਗੀ ਹੈਗੀ, ਜਿੱਦਾਂ ਹੁਣੇ ਮਗਰ ਲੱਗ ਗਿਆ ਵਾਂ, ਜੇ ਏਦਾਂ ਮਗਰ ਲੱਗਾ ਰਿਹਾ ਨਾ ਤੈਨੂੰ ਖਾ ਚੱਟ ਜਾਣਾ ਵਾ। ਜੇ ਆਹ ਰੌਲਾ ਮੈਂ ਨਾ ਪਾਉਂਦੀ ਨਾ, ਇਹ ਉੱਥੋਂ ਸੈੱਟ ਆਉਣਾ ਹੀ ਨਹੀਂ ਸੀ, ਉਹਨਾਂ ਨੇ ਖਾ ਲੈਣਾ ਸੀ। ਤੇ ਚੱਲ ਮੇਰੇ ਭਾਈ ਬੈਠਾ ਰਹਿੰਦਾ ਵੇਂਦਾ ਰਹਿੰਦਾ ਫਿਰ।
ਵਾਕਿਆ ਰਮਨ, ਜੇ ਤੂੰ ਨਾ ਨਾ ਰੌਲਾ ਪਾਉਂਦੀ, ਇਹ ਨਹੀਂ ਹੋਣਾ ਉੱਥੇ।
ਹੁਣ ਆਂਦਾ ਵਾ ਵੀ ਬਣਾ ਕੇ ਤੇ ਮੈਨੂੰ ਦੇ ਦਿਓ।
ਫੇਰ ਦੇ ਦੋ ਵਾਪਸ।
ਮੈਂ ਤਾਂ ਨਾ ਮੈਂ ਕਿਹਾ ਦਿੱਤਾ, ਮੈਂ ਤਾਂ ਪੱਕੇ ਹੋ ਗਈ ਆ। ਮੈਂ ਤਾਂ ਜਿਹੜਾ ਸਗੋਂ ਪਿਆ ਵਾ ਨਾ ਹੋਰ, ਮੈਂ ਉਹ ਵੀ ਲੈ ਲੈਣਾ ਆਪਣਾ ਇੱਧਰ ਦਾ, ਉੱਧਰ ਦਾ ਰੱਖਦੀ ਫਿਰੇ।
ਜਿਹੜਾ ਉਧਰੋਂ ਇਹਨੂੰ ਪਿਆ ਨਾ, ਉਹ ਉਹਦਾ ਰਹਿਣ ਦੇ। ਜਦੋਂ ਦੋਵੇਂ ਨਿਆਣੇ ਦੂਜੇ ਵਿਆਹੇ ਜਾਣਗੇ ਨਾ, ਤੇ ਫੇਰ ਇਹਨਾਂ ਦਾ ਵੇਖਾਂਗੇ ਕੀ ਕਰਨਾ।
ਸਹੀ ਗੱਲ ਵਾ ਤੁਹਾਡੀ, ਹੱਦ ਹੋ ਗਈ ਮੈਂ ਨੀ ਇਹਨਾਂ ਵਾਲੀ।
ਭਲਕੇ ਇਹ ਕਹੂਗੀ ਵੀ ਨਹੀਂ ਮੈਂ ਦੇਣਾ ਹੀ ਨਹੀਂ ਆ।
ਕੋਈ ਗੱਲ ਨੀ, ਇਹਨੇ ਦੇਣਾ ਨੀਗਾ ਤੇ ਮੈਨੂੰ ਲੈਣਾ ਆਉਂਦਾ ਵਾ, ਵੇਖੀ ਸਹੀ। ਹਾਂ, ਗੱਲ 'ਚ ਗੂਠਾ ਦੇ ਕੇ ਨਾ ਇਹਦੇ ਕੋਲ ਸੈੱਟ ਕਢਾਇਆ ਤੇ ਇਹ ਮੈਨੂੰ ਕੀ ਯਾਦ ਕਰੂਗੀ, ਰਮਨ ਨਾਲ ਵਾਹ ਪਿਆ ਇਹਦਾ।
ਚੱਲ ਬਣਾ ਚਾਹ ਘੁੱਟ ਪੀਏ।
ਚਾਹ ਤਾਂ ਸਵੇਰ ਦੀ ਪੀਣ ਦੇ, ਜੇ ਰੋਟੀ ਬੁਰਕੀ ਖਾ ਲਓ ਤੇ ਫਿਰ ਸ਼ਹਿਰੋਂ ਹੋਈਏ।
ਉਹ ਚੱਲ ਯਾਰ, ਜੋ ਵੀ ਲਿਆਉਣਾ ਲਿਆ ਗਾ ਉੱਠ ਕੇ।
ਮੈਨੂੰ ਤੇ ਲਵਲੀ ਦੀ ਨੀ ਸਮਝ ਆਉਣ ਡਈ ਵੀ ਤੂੰ ਜਨਾਨੀ ਦੇ ਮਗਰ ਲੱਗ ਕੇ ਇਦਾਂ ਬੋਲਣ ਡਿਆ ਮਾਂ ਨਾਲ, ਤੈਨੂੰ ਜੰਮਿਆ ਪਾਲਿਆ, ਫੇਰ ਵੀ ਤੂੰ ਇਹੋ ਗੱਲਾਂ ਕਰੀ ਜਾਂਦਾ ਵੀ ਸਾਡੇ ਵਾਸਤੇ ਕੀਤਾ ਕੀ ਆ। ਕੋਠੀ ਬਣਾ ਕੇ ਦਿੱਤੀ ਆ, ਪੈਲੀ ਲਈ ਆ, ਕੀ ਨਹੀਂ ਬਣਾਇਆ ਯਾਰ ਦੱਸੋ। ਕੋਈ ਨਹੀਂ, ਇਹਦੇ ਨਾਲ ਵੀ ਕਰਦਾ ਗੱਲ ਮੈਂ।
ਮੇਰੀ ਗੱਲ ਸੁਣ, ਰਫੜ ਪਾ ਕੇ ਬਾਹਰ ਤੇ ਹੁਣ ਫੋਨ ਫੜ ਕੇ ਬਹਿ ਗਈ ਆ। ਮਾਤਾ ਨੂੰ ਕਹਿ ਕੇ ਆਈ ਆ?
ਕਦਾ ਰਫੜ ਪਾਇਆ ਮੈਂ ਕੀ ਕਿਹਾ ਆ?
ਅਜੇ ਮੈਂ ਸ਼ਹਿਰੋਂ ਆਇਆ ਸੀ ਤੇ ਉਹਨੇ ਉੱਥੇ ਹੀ ਘੇਰ ਲਿਆ ਮੈਨੂੰ।
ਤੇ ਕਹਿੰਦੇ ਕੀ ਆ ਇਹ ਤੇ ਦੱਸੋ।
ਕਹਿਣਾ ਉਹਨਾਂ ਨੇ ਕੀ ਆ, ਤੂੰ ਸੋਨਾ ਕੱਲ ਹੀ ਪੁੱਛਿਆ ਉਹਨਾਂ ਨੂੰ ਵੀ ਮੈਨੂੰ ਵਾਪਸ ਦੇ ਦਿਓ ਹੁਣ। ਦੋ ਚਾਰ ਦਿਨ ਵੇਖ ਤੇ ਸਹੀ ਕਿ ਕੀ ਕਰਦੇ ਆ।
ਉਹ ਮੈਂ ਤੇ ਕੁਛ ਵੀ ਨਹੀਂ ਕਿਹਾ ਹੈਗਾ ਉਹਨਾਂ ਨੂੰ।
ਉਹ ਕਹਿਣ ਡਈ ਮੈਨੂੰ ਬੋਲ ਕੇ ਬੜੀ ਗਈ ਆ।
ਆਹੋ ਮੈਂ ਬੋਲ ਕੇ ਗਈ ਆ ਇੱਥੇ, ਬੋਲਣ ਤੇ ਉਹ ਆਪ ਡੇ ਸੀ, ਮੈਂ ਤੇ ਬਸ ਸਿਰਫ ਇੰਨਾ ਹੀ ਪੁੱਛਿਆ ਵੀ ਮੰਮੀ ਤੁਸੀਂ ਕਹਿੰਦੇ ਆਪਾਂ ਸ਼ਹਿਰ ਜਾਣਾ ਆ ਤੇ ਗਏ ਕਿਉਂ ਨਹੀਂ ਆ ਹੁਣ?
ਆਪੇ ਜਾਣ ਨਾ ਜਾਣ, ਹਫ਼ਤਾ ਦੋ ਹਫ਼ਤੇ ਵੇਖ ਲਾਂ ਤੂੰ, ਨਾ ਜਾਣਗੇ ਤੇ ਫਿਰ ਅਸੀਂ ਪੁੱਛਣ ਵਾਲੇ ਬਣਾਂਗੇ।
ਓਹੋ ਮੈਂ ਤੇ ਓਦਾਂ ਹੀ ਵਿਹਾਰੀ ਗੱਲ ਕੀਤੀ ਵੀ ਤੁਸੀਂ ਕਹਿੰਦੇ ਸੀ ਵੀ ਡੈਡੀ ਜੀ ਨਾਲ ਸ਼ਹਿਰ ਜਾਣਾ ਤੇ ਗਏ ਨਹੀਂ ਆ, ਇਹ 'ਚ ਕੋਈ ਗੱਲ ਤਾਂ ਹੈ ਹੀ ਨਹੀਂ ਆ।
ਕੱਲ ਤੇ ਜੇ ਉਹਨਾਂ ਨੂੰ ਸੋਨਾ ਫੜਾਇਆ ਵਾ। ਉਹ ਨਾਲੇ ਮੈਂ ਉਹਨਾਂ ਨੂੰ ਪੁੱਛਿਆ ਵਾ ਤੇ ਉਹ ਗਾੜੀਆਂ ਕਹਿਣ ਡਏ ਆ ਵੀ ਜਦੋਂ ਬਣਾ ਲਾਂਗੇ ਨਾ ਤੇ ਤੁਹਾਨੂੰ ਅਸੀਂ ਵਾਪਸ ਦੇ ਦਾਂਗੇ।
ਲੈ ਇੰਨੀ ਗੱਲ ਜੇ ਮੰਮੀ ਮੈਨੂੰ ਕਹਿ ਦਿੰਦੇ ਤੇ ਇਹਦੇ ਵਿੱਚ ਗੱਲ ਤਾਂ ਕੋਈ ਨਹੀਂ ਨਾ ਹੈਗੀ। ਮੈਂ ਤਾਂ ਬਸ ਇੰਨਾ ਹੀ ਪੁੱਛਿਆ ਸੀ ਤੇ ਮੈਨੂੰ ਗਾੜੀਆਂ ਖਾਣ ਪੈਂਦੇ ਸੀ, ਇਹਦੇ ਵਿੱਚ ਮੈਂ ਤਾਂ ਕੋਈ ਗਲਤ ਕਿਹਾ ਨਹੀਂ ਆ।
ਉਹ ਤੂੰ ਨਾ ਉਹਨਾਂ ਨੂੰ ਤਪਾਇਆ ਕਰ।
ਆਪੇ ਹੀ ਗੱਲਾਂ ਬਾਤਾਂ ਉਹਨਾਂ ਕਰ ਲਈਆਂ ਵਾ, ਆਪੇ ਹੀ ਉਹ ਹੁਣ ਸੱਚੇ ਹੋ ਗਏ ਆ।
ਉਹ ਕਹਿੰਦੀ ਆ ਵੀ ਬੋਲੀ ਆ ਮੈਨੂੰ ਆਣ ਕੇ ਸੋਨੇ ਤੋਂ ਹੀ ਵੀ ਤੁਸੀਂ ਜਾਂਦੇ ਨਹੀਂ ਬਣਾਉਣ ਹੁਣ।
ਬੋਲੇ ਆ ਇੱਥੇ। ਉਹ ਤੁਹਾਨੂੰ ਲੱਗਦਾ ਵਾ ਠੀਕ ਆ, ਮੰਮੀ ਬੜੇ ਗਾਂਹ ਦੀ ਚੀਜ਼ ਵਾ, ਚੰਗਾ ਤੁਹਾਨੂੰ ਨਹੀਂ ਪਤਾ ਹੈਗਾ,
ਤੇ ਜੇ ਉਹ ਗਾਂਹ ਦੀ ਚੀਜ਼ ਵਾ ਤੇ ਤੂੰ ਹੀ ਪਿੱਛੇ ਹੋ ਕੇ ਬਹਿ ਜਾ, ਤੂੰ ਉਹ ਤੋਂ ਗਾਂਹ ਚਲ ਜਾਂਦੀ ਆ।
ਬਸ ਇੱਕੋ ਹੀ ਮਿਹਣਾ ਮਾਰੀ ਜਾਂਦੇ ਆ। ਤੇ ਮੈਂ ਦੱਸੋ ਕੀ ਕਰਾਂ, ਮੈਂ ਤਾਂ ਪੁੱਛਿਆ ਹੀ ਘਰ 'ਚ ਬੰਦਾ ਗੱਲ ਵੀ ਨਾ ਕਰੇ ਹੁਣ, ਗੱਲ ਤੇ ਕਰ ਹੀ ਲਈਦੀ ਹੈ ਨਾ।
ਮੈਂ ਤੈਨੂੰ ਇੱਕੋ ਗੱਲ ਸਮਝਾ ਦੇਣਾ, ਤੂੰ ਨਹੀਂ ਪੁੱਛਣਾ, ਮੈਂ ਆਪੇ ਪੁੱਛ ਲੂੰਗਾ ਹਫ਼ਤੇ ਦੋ ਹਫ਼ਤਿਆਂ ਬਾਅਦ ਕਿ ਤੁਸੀਂ ਸੋਨਾ ਬਣਾਉਣਾ ਵਾ ਜਾਂ ਨਹੀਂ ਬਣਾਉਣਾ।
ਉਹ ਚੰਗਾ ਬਾਬਾ ਮੈਂ ਬੋਲਦੀ ਨਹੀਂ ਆ ਠੀਕ ਆ, ਮੈਂ ਪੱਟੀ ਬੰਨ ਲੈਂਦੀ ਆ ਮੂੰਹ ਦੇ ਉੱਤੇ ਤੇ ਚੁੱਪ ਕਰ ਜਾਂਦੀ ਆ, ਜਿਹੜਾ ਬੰਦਾ ਗੱਲ ਵੀ ਨਾ ਕਰੇ ਘਰ ਦੇ ਵਿੱਚ।
ਆਹੋ, ਜਦੋਂ ਘਰ ਦੇ ਵਿੱਚ ਆ ਜਾਓ ਉਦੋਂ ਕਪੱਤ, ਜਦੋਂ ਆ ਜਾਓ ਉਦੋਂ ਕਪੱਤ। ਅਜੇ ਪਾਣੀ ਨਹੀਂ ਧਾਣੀ ਨਹੀਂ ਤੇ ਆਉਂਦਿਆਂ ਉਹਨੇ ਘੇਰ ਕੇ ਤੇ ਸੇਵਾ ਕਰਤੀ ਆ।
ਕਪਾਤ ਉਹ ਵਾ ਜਿਹੜੀ ਦੂਜੀ ਆ ਨਾ, ਚਾਹੇ ਤੁਹਾਨੂੰ ਕਿਸੇ ਬੰਨੇ ਕੱਢ ਦੋ, ਵਿਆਹ ਵਿਊ ਕਰਕੇ ਉਹਦਾ ਮਾੜਾ ਚੰਗਾ, ਉਹਦੇ ਸਾਰੇ ਪੁਆੜੇ ਆ, ਕਦੀ ਕੰਧਾਂ ਨਾਲ ਲੱਗੀ ਰਹਿੰਦੀ ਆ, ਕਦੀ ਕਿਤੇ ਬਹਿ ਜਾਂਦੀ ਆ, ਕਦੀ ਕਿਤੇ ਸੁਣਨ ਬਹਿ ਜਾਂਦੀ ਆ।
ਓਏ ਉਹਦੀ ਤੇ ਤੂੰ ਗੱਲ ਹੀ ਛੱਡ ਹਾਂ।
ਨਾ ਉਹਨੂੰ ਪੜ੍ਹਾਈ ਦਾ ਫਿਕਰ ਨਾ ਕੁਝ ਹੋਰ, ਕੰਧਾਂ ਨਾਲ ਲੱਗ ਜਾਂਦੀ ਆ, ਗੱਲਾਂ ਸੁਣ ਲੈਂਦੀ ਆ, ਜਾ ਕੇ ਮੰਮੀ ਨੂੰ ਦੱਸ ਦਿੰਦੇ ਆ ਤੇ ਮੰਮੀ ਮੁੜ ਕੇ ਮੇਰੇ ਵੱਲ ਆ ਜਾਂਦੇ ਆ।
ਓਏ ਉਹਦੇ ਨਾਲ ਤੇ ਗੱਲ ਹੀ ਤੇਰੀ ਕੋਈ ਨਹੀਂ ਹੋਈ, ਹੋਈ ਤੇ ਤੇਰੀ ਮੰਮੀ ਨਾਲ ਵਾ। ਜਿੰਨੀ ਵਾਰੀ ਲੜਾਈ ਹੋਈ ਆ ਨਾ ਮੰਮੀ ਨਾਲ ਹੀ ਹੋਈ ਆ, ਉਹਦੇ ਨਾਲ ਕੋਈ ਗੱਲਬਾਤ ਹੁੰਦੀ ਆ ਤੇਰੀ?
ਉਹ ਵੀ ਬਥੇਰੀ ਚਲਾਕ ਵਾ, ਤੁਹਾਨੂੰ ਨਹੀਂ ਪਤਾ।
ਚਲਾਕ ਵਾ ਤੇ ਉਹਨੂੰ ਰਹਿਣ ਦੇ ਚਲਾਕ, ਤੂੰ ਚੁੱਪ ਕੀਤੀ ਰਿਹਾ ਕਰ।
ਜਿਹੜੀ ਤੁਹਾਡੀ ਕਿਤੇ ਗੱਲ ਸੁਣ ਲਈ ਹੋਣੀ ਉਹਨੇ ਕਿਤੇ ਪਹਿਲਾਂ, ਕੱਲ ਦੀ ਗੱਲ ਵਾ, ਮੰਮੀ ਮੁੜ ਕੇ ਮੈਨੂੰ ਦੱਸਣ ਦੇ ਸੀ ਵੀ ਉਹ ਇਹ ਸੰਦੀਪ ਤੇ ਕਹਿਣ ਡਈ ਆ ਵੀ ਇਹ ਸੈੱਟ ਤੇ ਪਿੰਡੋਂ ਲੈ ਕੇ ਆਏ ਆ।
ਕਿਹੜੀ ਗੱਲ ਸੁਣ ਲਈ?
ਤੇ ਮੈਂ ਸੰਦੀਪ ਨੇ ਕਿਹੜੇ ਵੇਲੇ ਵੇਖ ਲਿਆ ਸਾਨੂੰ ਪਿੰਡੋਂ ਲਿਆਉਂਦਿਆਂ ਨੂੰ, ਅਸੀਂ ਤੇ ਪਿੰਡ ਰੱਖੜੀ ਬੰਨਣ ਗਏ ਸੀ।
ਓਏ ਉਹ ਮੈਂ ਮੰਮੀ ਨੂੰ ਸੁਣਾਤਾ ਗੱਲਾਂ ਗੱਲਾਂ 'ਚ ਕਿ ਜਿੱਥੋਂ ਮਰਜ਼ੀ ਲਿਆ ਕੇ ਦਿੱਤਾ ਹੋਇਆ ਲਿਆ ਦੇ ਦਿੱਤਾ ਵਾ ਨਾ ਤੁਹਾਨੂੰ।
ਆ ਤੇ ਉਹਨੇ ਸੁਣ ਲਿਆ ਉਸੇ ਵੇਲੇ, ਆ ਕੇ ਤੇ ਮੁੜ ਕੇ ਮੈਨੂੰ ਡਈ ਕਹਿਣ।
ਉਹਦੀ ਤੂੰ ਗੱਲ ਛੱਡ, ਕਹਿੰਦੀ ਆ ਤੇ ਕਹਿੰਦੀ ਰਹਿਣ ਦੇ, ਤੂੰ ਆਡੇ ਲੈਣੋਂ ਹਟ ਜਾ ਮਾਤਾ ਨਾਲ।
ਉਹ ਚੰਗਾ ਬਾਬਾ, ਮੈਂ ਨਹੀਂ ਕਹਿੰਦੀ ਕਿਸੇ ਨੂੰ ਕੋਈ, ਠੀਕ ਵਾ ਨਾ? ਮੈਂ ਨਹੀਂ ਗੱਲ ਕਰਦੀ ਕੋਈ ਵੀ। ਇਹ ਘਰ ਦੇ ਵਿੱਚ ਗੱਲ ਕਰਨ ਦਾ ਵੀ ਨਹੀਂ ਹੈਗਾ ਕਿ ਬੰਦਾ ਬੋਲ ਹੀ ਪਏ ਮਸਾ। ਆਪ ਭਾਵੇਂ ਜੋ ਮਰਜ਼ੀ ਕਰਦੀਆਂ ਰਹਿਣ ਇਹ।
ਜਾ ਪਾਣੀ ਲਿਆ ਹੁਣ ਪਾ ਕੇ, ਜੋ ਮਰਜ਼ੀ ਕਰਦੀਆਂ ਨਾ ਖਪਾ ਖਾਨਾ ਜੇ ਆ।
ਉਹਨਾਂ ਨੂੰ ਨੀ ਤੁਸੀਂ ਚੁੱਪ ਕਰਾਉਣਾ। ਹੱਦ ਹੋਈ ਆ ਕਿਤੇ ਇਹਨਾਂ ਵਾਲੀ। ਆਪਣੀ ਨੀ ਗਲਤੀ ਮੰਨਣੀ ਇਹਨਾਂ ਨੇ ਵੀ ਸਾਡੀ ਵੀ ਕੋਈ ਗਲਤੀ ਹੈਗੀ ਆ ਇੱਥੇ। ਅਗਲੇ ਦਾ ਕਸੂਰ ਕੱਢੀ ਜਾਣਾ ਵਾ, ਉਹ ਮੈਨੂੰ ਏਦਾਂ ਬੋਲ ਕੇ ਗਈ ਆ, ਉਹਨੇ ਮੈਨੂੰ ਏਦਾਂ ਕਿਹਾ ਵਾ। ਕੁੜੀ ਨੂੰ ਤੇ ਕੰਮ ਕੋਈ ਕਹਿਣਾ ਨਹੀਂ ਆ ਤੇ ਨਾ ਉਹਨੂੰ ਕੁਝ ਕਹਿਣਾ ਹੀ ਆ, ਉਹ ਤਾਂ ਬੜੀ ਲਾਡਰੀ ਰੱਖੀ ਆ। ਮੈਂ ਹੀ ਵਾਧੂ ਆ ਗਈ ਆ ਘਰ ਦੇ ਵਿੱਚ, ਨਾਲੇ ਸਾਰਾ ਇਹਨਾਂ ਦਾ ਕੰਮ ਧੰਦਾ ਕਰਦੀ ਆ ਤੇ ਨਾਲੇ ਇਹਨਾਂ ਦੀਆਂ ਗੱਲਾਂ ਸੁਣਦੀ ਆ। ਕੋਈ ਨਹੀਂ ਆ, ਮੈਂ ਵੀ ਕਿੰਨਾ ਕੁ ਚਿਰ ਸੁਣਨੀਆਂ ਵਾ।
ਹੁਣ ਇਧਰ ਆ, ਗੱਲ ਸੁਣ ਮੇਰੀ।
ਜੀ। ਦੱਸੋ।
ਉਹ ਮੈਂ ਕਿਹਾ ਜਾਣਾ ਸੀ ਸ਼ਹਿਰ ਤੇ ਚੱਲ ਫਿਰ, ਜੇ ਫੜੀ ਹੈ ਤਿਆਰੀ।
ਫੜੀ ਆ, ਏਦਾਂ ਹੀ ਚੱਲ ਜਾਣਾ ਵਾ, ਉੱਥੇ ਕਿਹੜਾ ਸਗਨ ਲੱਗਣਾ ਵਾ ਵੀ ਨਵੇਂ ਕੱਪੜੇ ਪਾ ਕੇ ਜਾਣਾ ਵਾ? ਏਦਾਂ ਦੇ ਕੱਪੜੇ ਹੁੰਦੇ ਸ਼ਹਿਰ।
ਉਹ ਮੇਰੀ ਉਹ ਤਿਆਰੀ ਹੁੰਦੀ ਹੈ, ਪਤਾ ਕੀ ਹੁੰਦੀ ਆ? ਆਪਣਾ ਪੈਸਾ ਧੇਲਾ ਲੈਣਾ ਵਾ, ਕਈ ਗੱਲਾਂ ਪਤਾ ਹੁੰਦੀਆਂ ਵਾ।
ਕੋਈ ਨੀ, ਪੈਸੇ ਜਿੰਨੇ ਤੁਸੀਂ ਲਿਆ ਕੇ ਮੈਨੂੰ ਫੜਾਏ ਸੀ ਨਾ, ਉਹ ਮੈਂ ਪਾ ਲੈਣੀ ਆ ਪਰਸ ਦੇ ਵਿੱਚ ਤੇ ਨਾਲ ਹੀ ਉਹ ਸੈੱਟ ਪਾ ਲੈਣੀ ਆ।
ਉਹ ਇਹੋ ਤਾਂ ਗੱਲ ਮੈਂ ਕਹਿਣ ਡਿਆ।
ਤੇ ਕੋਈ ਗੱਲ ਨੀ, ਹੌਸਲਾ ਤੇ ਕਰੋ, ਹੌਲੀ ਨਾਲ ਗੱਲ ਕਰ ਲਓ। ਹਾਂ, ਸਾਰਾ ਟੱਬਰ ਨਾ ਅੱਗ 'ਚ ਹੀ ਲਪੇਟੇ ਜੇ, ਬਸ ਗਾਲੀ ਪੈਣਾ ਅਗਲੇ ਬੰਦੇ ਦੇ।
ਹੌਲੀ ਨਾਲ ਗੱਲ ਕਰ ਲੋ। ਮੇਰਾ ਇਰਾਦਾ ਸੀ ਨਾਲ ਸੰਦੀਪ ਨੂੰ ਲੈ ਜਾਂਦੇ, ਉਹ ਜਿੱਦਾਂ ਦਾ ਉਹਨੇ ਸੈੱਟ ਬਣਾਉਣਾ ਸੀ ਨਾ ਆਪਣੀ ਮਨਮਰਜ਼ੀ ਦਾ ਤੇ ਬਣਾ ਲੈਂਦੀ।
ਤੁਸੀਂ ਚੁੱਪ ਕਰੋ, ਸੰਦੀਪ ਨੂੰ ਘਰ ਰਹਿਣ ਦਿਓ, ਘਰ ਵੀ ਇੱਕ ਜਾਣਾ ਚਾਹੀਦਾ ਵਾ। ਉਹ ਤੇ ਨਾ ਥਾਂ ਥਾਂ ਪੱਤ ਪੱਤ ਫੋਲਦੀ ਆ। ਜੇ ਤੁਸੀਂ ਦੋਵੇਂ ਮਾਵਾਂ ਧੀਆਂ ਚੱਲ ਗਈਆਂ ਨਾ, ਉਹਨੇ ਸਾਰੇ ਅੰਦਰ ਦੀ ਤਲਾਸ਼ੀ ਕਰਨੀ ਆ। ਉਹਦੀ ਮੈਂ ਤਾਂ ਹੀ ਛੁੱਟੀ ਕਰਵਾਈ ਆ ਵੀ ਉਹ ਘਰ ਰਹੂਗੀ, ਆਪਾਂ ਦੋਵੇਂ ਜਣੇ ਹੋ ਆਉਂਦੇ ਆ। ਨਾਲੇ ਜਿੱਦਾਂ ਦਾ ਡਿਜ਼ਾਈਨ ਉਹ ਕਹਿੰਦੇ ਉਦਾਂ ਦਾ ਬਣਾ ਦੇਣਾ ਵਾ, ਹੋਰ ਉਹਨੇ ਉੱਥੋਂ ਕੀ ਖਰੀਦਣਾ ਵਾ?
ਤੇ ਫਿਰ ਲਵਲੀ ਨੂੰ ਲੈ ਜਾਈਏ, ਅਗਲਾ ਗੱਲਾਂ ਕਰੂਗਾ ਕਿ ਰਹਿੰਦੀਏ।
ਲਵਲੀ ਨੇ ਉੱਥੇ ਪੈਸੇ ਦੇਣੇ ਆ? ਅੱਗੇ ਲਵਲੀ ਘੱਟ ਗੱਲਾਂ ਕਰਦਾ ਵਾ। ਜਦੋਂ ਪਿਓ ਹੋਵੇ ਨਾ ਜਿੰਦਾ ਜਾਗਦਾ, ਫਿਰ ਬੱਚਿਆਂ ਵੱਲ ਨੀ ਵੇਖੀਦਾ ਹੁੰਦਾ। ਦੋਵੇਂ ਜਾਣੇ ਜਾ ਕੇ ਤੇ ਬਣਾ ਕੇ ਲਿਆਈਏ।
ਉਹ ਚੱਲ ਭਰਾ ਚੱਲ, ਹੱਦ ਹੋਈ ਐ ਇਹਦੀ ਵਾਲੀ। ਭਲਕੇ ਅਗਲੀ ਨੇ ਫਿਰ ਗੱਲਾਂ ਹੀ ਕਰਨੀਆਂ ਵਾ ਕਿ ਤੇਰਾ ਮਾਂ ਪਿਓ ਕਿਹੜਾ ਪੁੱਛਦਾ ਵਾ। ਅਗਲੇ ਜਾਣ ਲੱਗਿਆ ਇੱਕ ਵਾਰੀ ਨਹੀਂ ਕਿਹਾ ਤੈਨੂੰ ਵੀ ਆ ਚੱਲੀਏ। ਇਹਨੂੰ ਨਹੀਂ ਨਾ ਗੱਲਾਂ ਦਾ ਪਤਾ, ਇਹ ਆਪਣੀਆਂ ਮਰੀ ਜਾਂਦੀ ਆ। ਰਮਨ ਨਿਕਲਿਆ ਹੁਣ, ਹੁਣ ਕੀ ਰਹਿ ਗਿਆ ਵਾ?
ਆ ਗਈ।
ਆ ਜਾ ਆ ਜਾ ਫਿਰ।
ਚਲੋ ਚਲੋ, ਹੌਸਲਾ ਕਰ ਲਿਆ ਕਰੋ, ਸੌ ਚੀਜ਼ ਪਾਉਣੀ ਹੁੰਦੀ ਆ, ਸ਼ਹਿਰ ਜਾਣਾ ਵਾ, ਮੁੜ ਕੇ ਉੱਥੇ ਜਾ ਕੇ ਮੂੰਹ ਵੇਖਣਾ ਵਾ।
ਫਿਰ ਉੱਥੇ ਜਾ ਕੇ ਕਹਿਣਾ ਵੀ ਛੇਤੀ ਜਾਣਾ ਘਰ। ਚੱਲ ਬਹਿ, ਅੱਧਾ ਦਿਨ ਇੱਥੇ ਲੰਘਾਤਾ ਵਾ।
ਉਹ ਕੋਈ ਗੱਲ ਨੀ।
ਕੋਈ ਗੱਲ ਨਹੀਂ ਇੱਥੇ।